ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਧਰਮ ਪਿਤਾ ਸਰਦਾਰ ਗੁਰਚਰਨ ਸਿੰਘ ਜੀ, ਜੋ ਮੋਹਾਲੀ ਤੇ ਬੰਦੀ ਸਿੰਘ ਮੋਰਚਾ, ਕੌਮੀ ਮੋਰਚਾ ਜੋ ਲੱਗਿਆ ਪਿਛਲੇ ਦਿਨੀ ਆਪਾਂ ਨੇ ਸਾਰਿਆਂ ਦੇਖਿਆ ਤੇ ਕੀ ਹਾਲ ਹੋਇਆ, ਉਹਨਾਂ ਨੂੰ ਚਲਾ ਰਹੇ ਨੇ ਤੇ ਉਹ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਉਹਨਾਂ ਤੋਂ ਤੁਰੰਤ ਬਾਅਦ ਆਪਾਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਤੇ ਹੁਣ ਭਾਈ ਗੁਰਚਰਨ ਸਿੰਘ ਜੀ।
ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ, ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਹ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਭਾਈ ਗੁਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਮਨ ਵਿੱਚ ਗੁਰੂ ਸਾਹਿਬ ਦੀ ਹੋਈਆਂ ਬੇਅਦਬੀਆਂ ਦਾ ਦਰਦ ਜਾਗਿਆ, ਇਹਨਾਂ ਨੇ ਐਡਾ ਵੱਡਾ ਫੈਸਲਾ ਲਿਆ। ਪਰੰਤੂ ਆਪਾਂ ਦੇਖ ਰਹੇ ਹਾਂ, ਕਿਉਂਕਿ ਜਿਹੜੇ ਮੁੱਦੇ ਨੂੰ ਲੈ ਕੇ ਭਾਈ ਸਾਹਿਬ ਬੈਠੇ ਹੈ ਸੰਘਰਸ਼ ਤੇ, ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ ਕੌਮੀ ਇਨਸਾਫ ਮੋਰਚਾ ਲੱਗਿਆ ਨੂੰ, ਜਿਸ 'ਚ ਪਹਿਲਾ ਮੁੱਦਾ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦਾ ਇਨਸਾਫ, ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ। ਸੋ ਭਾਈ ਬਲਦੇਵ ਸਿੰਘ ਜੀ ਵਡਾਲਾ ਬੋਲ ਕੇ ਗਏ ਹੈ, ਉਸ ਕੌਮੀ ਇਨਸਾਫ ਮੋਰਚੇ ਦਾ ਮੁੱਦਾ ਹੈ ਜਿਹੜੇ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਪਤਾ ਕੀਤੇ ਗਏ, ਉਹਨਾਂ ਦਾ ਸਾਥ, ਬੰਦੀ ਸਿੰਘਾਂ ਦੀ ਰਿਹਾਈ ਲਈ ਭਾਈ ਬਖਸ਼ੀਸ਼ ਸਿੰਘ ਜੀ ਬਾਬਾ ਨੇ ਗੱਲ ਕਰੀ ਹੈ ਕਿ ਉਹਨਾਂ ਦੀ ਰਿਹਾਈ ਵਾਸਤੇ ਜਿਨ੍ਹਾਂ ਨੇ ਸੰਘਰਸ਼ ਲੜਿਆ ਉਹਨਾਂ ਨੂੰ ਥੋੜਾ ਜਿਹਾ ਨੀਵਾਂ ਹੋਣਾ ਪੈਂਦਾ। ਉਹਨਾਂ ਦੀ ਗੱਲ ਦਰੁਸਤ ਹੈ, ਪਰ ਅਸੀਂ ਸਰਕਾਰ ਤੋਂ ਭੀਖ ਨਹੀਂ ਮੰਗ ਰਹੇ। ਅਸੀਂ ਕਹਿੰਦੇ ਹਾਂ ਕਿ ਜਿਹੜਾ ਬਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਸਿੱਖਾਂ ਨੇ ਆਜ਼ਾਦ ਕਰਾਇਆ, ਜਿਹੜਾ ਇਸ ਦੇਸ਼ ਦਾ ਸੰਵਿਧਾਨ ਬਣਿਆ, ਉਹ ਸੰਵਿਧਾਨ ਇਹ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਦੇ ਹੈ ਕਿ ਬਰਾਬਰਤਾ ਦਾ ਹੱਕ ਦਿੰਦਾ। ਅਸੀਂ ਉਹ ਆਪਣਾ ਹੱਕ ਲੈਣ ਲਈ, ਕਿਉਂਕਿ ਜਿਹੜੀਆਂ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਉਹ ਸਾਡੇ ਬੰਦੀ ਸਿੰਘ ਦੁੱਗਣੀਆਂ ਕਰ ਚੁੱਕੇ ਆ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਇਸ ਲਈ ਸਾਡਾ ਹੱਕ ਹੈ। ਇਹਦਾ ਇੱਕੋ ਇੱਕ ਕਾਰਨ ਹੈ, ਸਾਨੂੰ ਸੋਚਣਾ ਪਵੇਗਾ ਤੇ ਸਰਕਾਰਾਂ ਸਾਨੂੰ ਇਸ ਪਾਸੇ ਤੋਰਨ ਵਾਸਤੇ ਮਜਬੂਰ ਕਰ ਰਹੀਆਂ। ਸਾਨੂੰ ਇਹ ਅਹਿਸਾਸ ਕਰਨਾ ਪਵੇਗਾ ਕਿ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਸਿੱਖ ਅੱਜ ਇਸ ਦੇਸ਼ 'ਚ ਗੁਲਾਮ ਹੈ, ਕਿਉਂਕਿ ਇਹਨਾਂ ਵੱਲੋਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਉੱਨੀ ਸੌ ਚੁਰਾਸੀ ਚ ਦੇਸ਼ ਦੇ ਵੱਖ-ਵੱਖ ਸ਼ਹਿਰਾਂ 'ਚ ਦਿੱਲੀ ਸਮੇਤ ਸਿੱਖਾਂ ਦਾ ਕਤਲੇਆਮ ਹੁੰਦਾ, ਪਰੰਤੂ ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਹ ਕਾਤਲ ਅੱਜ ਦਰਦ ਲਾਉਣੇ ਫਿਰਦੇ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਸਾਡੇ ਉਹ ਬੰਦੀ ਸਿੰਘ ਜਿਹੜੇ ਜ਼ੁਲਮ ਨੂੰ ਰੋਕਣ ਵਾਸਤੇ ਕਾਰਜ ਕੀਤੇ, ਉਹਨਾਂ ਨੂੰ ਅੱਜ ਨਾ ਰਿਹਾ ਕਰਕੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਇਸ ਦੇਸ਼ 'ਚ ਗੁਲਾਮ ਹੈ। ਅੱਜ ਸਾਡੇ ਦੇਸ਼ ਦਾ ਅੰਨਦਾਤਾ ਕਿਸਾਨ ਲਗਾਤਾਰ ਤਕਰੀਬਨ ਗਿਆਰਾਂ ਮਹੀਨੇ ਤੋਂ ਬਾਰਡਰਾਂ ਤੇ ਬੈਠਿਆ ਆਪਣੇ ਹੱਕ ਲੈਣ ਲਈ, ਉਹਦਾ ਜਮਹੂਰੀ ਹੱਕ ਹੈ, ਪਰੰਤੂ ਸਰਕਾਰਾਂ ਅਹਿਸਾਸ ਕਰਾ ਰਹੀਆਂ ਕਿ ਉਹ ਕਿਸਾਨ ਪੰਜਾਬ ਦਾ ਤੇ ਉਹ ਸਿੱਖ ਹੈ ਕਿਸਾਨ। ਇੱਕ ਪਾਸੇ ਇਸ ਦੇਸ਼ ਨੂੰ ਲੁੱਟਣ ਵਾਲਾ ਮਾਲੀਏ ਵਰਗੇ ਕਾਰਪੋਰੇਟ ਕਰੋੜਾਂ ਰੁਪਈਆ ਲੈ ਕੇ ਭੱਜ ਜਾਂਦੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਇੱਕ ਪਾਸੇ ਕਿਸਾਨੀ ਹੱਕਾਂ ਲਈ ਕਿਸਾਨ ਬਾਰਡਰਾਂ ਤੇ ਬੈਠਿਆ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਤਕਰੀਬਨ ਸੰਤਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਤੁਹਾਡੇ ਹੱਕਾਂ ਲਈ, ਪਰੰਤੂ ਸਰਕਾਰਾਂ ਸਾਨੂੰ ਅਸਾਸੀ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ। ਸੋ ਉਸ ਰਸਤੇ ਵਾਸਤੇ ਥਨ ਤੋੜਨ ਵਾਸਤੇ ਸਰਕਾਰਾਂ ਮਜਬੂਰ ਕਰ ਰਹੀਆਂ। ਆਖਰ ਇਹਦਾ ਇੱਕੋ ਇੱਕ ਇਲਾਜ ਹੈ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ, ਉਹ ਸਾਨੂੰ ਦੁਬਾਰੇ ਬਣਾਉਣਾ ਪੈਣਾ। ਸਿੱਖਾਂ ਨੂੰ ਉਸ ਨਿਸ਼ਾਨੇ ਨੂੰ ਲੈ ਕੇ ਤੁਰਨਾ ਪੈਣਾ, ਕਿਉਂਕਿ ਉਸ ਆਜ਼ਾਦੀ ਤੋਂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ। ਨਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਦੇਣਾ, ਕਿਉਂਕਿ ਉਹਨਾਂ ਦੀ ਸੋਝੀ ਇੰਨੀ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਚੌ ਵਰਨਾਂ ਨੂੰ ਉਪਦੇਸ਼ ਸਾਂਝਾ ਇਹਨਾਂ ਦਾ, ਗੁਰੂ ਗ੍ਰੰਥ ਸਾਹਿਬ 'ਚ ਬਾਣੀ ਹੈ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਆ ਜੀਓ। ਪਰੰਤੂ ਉਹ ਦੇਖ ਰਹੇ ਆ ਵੀ ਇਹ ਇੱਕ ਸਿੱਖਾਂ ਦਾ ਗੁਰੂ ਹੈ, ਇਸ ਕਰਕੇ ਇਨਸਾਫ ਨਹੀਂ ਦੇ ਰਹੇ। ਭਾਈ ਗੁਰਜੀਤ ਸਿੰਘ ਜੀ ਜਿਹੜਾ ਤਿੰਨ ਮਹੀਨੇ ਤੋਂ ਬੈਠੇ ਆ, ਫੋਨ ਤੇ ਗੱਲ ਹੋਈ ਹੈ ਉਹਨਾਂ ਨਾਲ, ਬਹੁਤ ਵੱਡੀ ਭਾਵਨਾ ਉਹ ਆਪਣੀ ਕੀਤੀ ਅਰਦਾਸ ਤੇ ਦ੍ਰਿੜ ਹੈ। ਉਹਨਾਂ ਨੇ ਆਪਣਾ ਸਟੈਂਡ ਸਪਸ਼ਟ ਕਰਿਆ ਕਿ ਜਾਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣੇਗਾ, ਨਹੀਂ ਮੈਂ ਆਪਣੇ ਸੰਘਰਸ਼ ਤੋਂ ਪਿੱਛੇ ਨਹੀਂ ਹਟਾਂਗਾ। ਸੋ ਅਸੀਂ ਦਾਦ ਦਿੰਦੇ ਹਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਉਹਦੇ ਸੰਘਰਸ਼ ਦੀ ਪੂਰਨ ਹਮਾਇਤ ਹੈ, ਪਰੰਤੂ ਮਾਫੀ ਚਾਹ ਸਤਿ ਸ੍ਰੀ ਅਕਾਲ। ਸੋ ਕਿਉਂਕਿ ਕੌਮੀ ਇਨਸਾਫ ਮੋਰਚੇ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਇਸ ਕਰਕੇ ਦਾਸ ਨੂੰ ਅੱਜ ਪਹਿਲੀ ਵਾਰ ਮੌਕਾ ਮਿਲਿਆ ਇੱਥੇ ਦਰਸ਼ਨ ਕਰਨ ਦਾ, ਕਿਉਂਕਿ ਉਹ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ ਸੰਘਰਸ਼ ਲੜਿਆ ਜਾ ਰਿਹਾ। ਤੁਸੀਂ ਦੇਖਿਆ ਸਰਕਾਰਾਂ ਦਾ ਰਵੱਈਆ, ਸੱਤ ਜਨਵਰੀ ਨੂੰ ਦੋ ਸਾਲ ਹੋ ਗਏ ਕੌਮੀ ਇਨਸਾਫ ਮੋਰਚਾ ਲੱਗਿਆ ਨੂੰ, ਇੱਕ ਸਾਰੀ ਪਾਰਟੀਆਂ ਦੇ ਆਗੂਆਂ ਦੀ ਮੀਟਿੰਗ ਸੱਦ ਕੇ ਇੱਕ ਫੈਸਲਾ ਲਿਆ ਗਿਆ ਕਿ ਸੀ ਕਿ ਵੱਡਾ ਇਕੱਠ ਕੀਤਾ ਜਾਏ। ਅਸੀਂ ਬਾਰ-ਬਾਰ ਕੂਕਦੇ ਰਹੇ ਕਿ ਸ਼ਾਂਤਮਈ ਤਰੀਕੇ ਨਾਲ ਸਾਡਾ ਇਕੱਠ ਹੋਵੇਗਾ, ਪਰੰਤੂ ਸਰਕਾਰਾਂ ਨੇ ਜੋ ਜ਼ੁਲਮ ਢਾਇਆ, ਜਿਸ ਤਰ੍ਹਾਂ ਸਾਡੇ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰਿਆ, ਰਸਤਿਆਂ 'ਚ ਰੋਕਿਆ ਗਿਆ ਬੈਰੀਕੇਡ ਲਾ ਕੇ, ਲਾਠੀ ਚਾਰਜ ਕਰਿਆ, ਇੱਥੇ ਤੱਕ ਕਿ ਜਿਹੜਾ ਕੌਮੀ ਇਨਸਾਫ ਮੋਰਚੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪੰਡਾਲ ਹੈ, ਦਰਬਾਰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਉਸ ਤੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ। ਸੋ ਬਹੁਤ ਵੱਡੀ ਘਿਨਾਉਣੀ ਹਰਕਤ ਹੈ। ਇਹਨਾਂ ਦੀ ਨੀਤੀਆਂ ਤੁਹਾਡੇ ਬਹੁਤ ਖਿਲਾਫ ਹੈ, ਕਿਉਂਕਿ ਇਹ ਸਰਕਾਰਾਂ ਨਾਂ ਦੀਆਂ ਸਰਕਾਰਾਂ, ਇਹਨਾਂ ਦੇ ਪਿੱਛੇ ਇੱਕ ਡੀਪ ਸਟੇਟ ਕੰਮ ਕਰ ਰਹੀ ਹੈ, ਜਿਹੜੀ ਹਮੇਸ਼ਾ ਉਹ ਸਰਕਾਰਾਂ ਨੂੰ ਚਲਾਉਂਦੀ ਹੈ। ਉਹ ਜਿਹੜੀ ਡੀਪ ਸਟੇਟ ਹੈ ਹਮੇਸ਼ਾ ਪੰਜਾਬ ਵਿਰੋਧੀ ਤੇ ਸਿੱਖ ਵਿਰੋਧੀ ਹੈ। ਸੋ ਸਾਨੂੰ ਡਟ ਕੇ ਪਹਿਰਾ ਦੇਣਾ ਚਾਹੀਦਾ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਆਜ਼ਾਦੀ ਦੇ ਦਿਨ ਦੇਖਣੇ ਆਪਣੇ। ਸਾਡਾ ਸੰਘਰਸ਼ ਉਸ ਵੱਲ ਕੇਂਦਰਿਤ ਰਹਿਣਾ ਚਾਹੀਦਾ। ਸੋ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਮੇਰੀ ਬੇਨਤੀ ਹੈ ਕਿ ਜਿਸ ਤਰ੍ਹਾਂ ਇੱਕ ਅੱਜ ਉਹਨਾਂ ਨੇ ਆਪਣਾ ਇੱਛਾ ਜ਼ਾਹਰ ਪ੍ਰਗਟ ਕੀਤੀ ਸੀ ਕਿ ਮੈਂ ਭੁੱਖ ਹੜਤਾਲ ਕਰਨ ਜਾ ਰਿਹਾ, ਕਿਉਂਕਿ ਸਰਕਾਰਾਂ ਜਿੱਦਣ ਤੋਂ ਬੈਠੀਆਂ ਗੱਲ ਕਰਨ ਨੂੰ ਵੀ ਤਿਆਰ ਨਹੀਂ।
ਸੋ ਇਹ ਢੀਠ ਸਰਕਾਰਾਂ, ਭਾਵੇਂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ, ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਤਾਂ ਤੁਹਾਡੀ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਮੇਰੀ ਬੇਨਤੀ ਹੈ ਕਿ ਆਪਾਂ ਨੇ ਯੋਧਿਆਂ ਦੀ ਤਰ੍ਹਾਂ ਸੰਘਰਸ਼ ਲੜਨਾ, ਭੁੱਖ ਹੜਤਾਲ ਬਿਲਕੁਲ ਕਰਨੀ। ਆਉਣ ਵਾਲੇ ਦਿਨਾਂ 'ਚ ਅੱਜ ਸਾਡੀ ਜਿਹੜੀ ਪੰਥਕ ਸ਼ਖਸੀਅਤਾਂ ਇੱਥੇ ਪਹੁੰਚੀਆਂ, ਕੁਛ ਦਸ ਪੰਦਰਾਂ ਮਿੰਟ ਮੀਟਿੰਗ ਹੋਈ ਸੀ, ਕੋਈ ਵਿਚਾਰ ਹੋਈ ਸੀ। ਮੈਂ ਇੱਕ ਸੁਝਾਅ ਰੱਖਿਆ ਸੀ ਕਿ ਆਪਾਂ ਵਿਚਾਰ ਕਰਕੇ ਭਾਈ ਗੁਰਜੀਤ ਸਿੰਘ ਨੂੰ ਬੇਨਤੀ ਕਰਕੇ ਕਿ ਇਹ ਸੰਘਰਸ਼ ਕੌਮੀ ਇਨਸਾਫ ਮੋਰਚੇ ਵਿੱਚ ਲਿਜਾਇਆ ਜਾਵੇ, ਉੱਥੇ ਭਾਈ ਗੁਰਜੀਤ ਸਿੰਘ ਖਾਲਸਾ ਬੈਠਣ, ਉਹ ਸੰਘਰਸ਼ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲੇਗਾ, ਕਿਉਂਕਿ ਜਿੱਥੇ ਉਹ ਕੌਮੀ ਇਨਸਾਫ ਮੋਰਚਾ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ ਤੇ ਚੱਲ ਰਿਹਾ, ਉੱਥੇ ਦੂਜੀ ਸ਼ਖਸੀਅਤ ਭਾਈ ਗੁਰਜੀਤ ਸਿੰਘ ਖਾਲਸਾ ਦੀ ਹੋਵੇਗੀ। ਸੋ ਇਹ ਮੇਰੀ ਜਿਹੜੀ ਸੁਝਾਅ ਹੈ, ਇਸ ਤੇ ਜ਼ਰੂਰ ਵਿਚਾਰ ਕਰਨਾ। ਤੇ ਇਸ ਕਰਕੇ ਕਿਉਂਕਿ ਪੰਜਾਬ ਦੀਆਂ ਸੰਗਤਾਂ ਸੀਮਤ ਹੈ, ਜਦੋਂ ਸੰਘਰਸ਼ ਲੰਮੇ ਚੱਲਦੇ ਹੈ, ਇਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਹੈ, ਸੰਗਤਾਂ ਵੰਡੀਆਂ ਜਾਂਦੀਆਂ। ਸੋ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਈਏ, ਜਿਸ ਤਰ੍ਹਾਂ ਹੁਣ ਇੱਕੀ ਤਰੀਕ ਦੀ ਬੰਦ ਦੀ ਕਾਲ ਦੇਈ ਗਈ ਹੈ, ਅਸੀਂ ਉਹਦਾ ਪੂਰਾ ਸਮਰਥਨ ਕਰਦੇ ਹਾਂ। ਤੇ ਛੱਬੀ ਜਨਵਰੀ ਨੂੰ ਜਿਸ ਦਿਨ ਇਸ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਪਰ ਪਰੰਤੂ ਉਹ ਸੰਵਿਧਾਨ ਸਾਨੂੰ ਬਰਾਬਰਤਾ ਦੇ ਹੱਕ ਨਹੀਂ ਦੇ ਰਿਹਾ, ਉਹ ਸੰਵਿਧਾਨ ਵਿਤਕਰਾ ਕਰ ਰਿਹਾ। ਕਿਸਾਨ ਉਸ ਦਿਨ ਟਰੈਕਟਰ ਮਾਰਚ ਕਰਕੇ ਆਪਣਾ ਰੋਸ ਜ਼ਾਹਰ ਕਰ ਰਹੇ ਹੈ ਕਿ ਉਹ ਸੰਵਿਧਾਨ ਸਾਨੂੰ ਹੱਕ ਨਹੀਂ ਦੇ ਰਿਹਾ। ਸੋ ਕੌਮੀ ਇਨਸਾਫ ਮੋਰਚੇ ਵੱਲੋਂ ਉਸ ਛੱਬੀ ਜਨਵਰੀ ਦੇ ਟਰੈਕਟਰ ਮਾਰਚ ਦੀ ਪੂਰੀ ਹਮਾਇਤ ਕੀਤੀ ਜਾਂਦੀ ਹੈ। ਅਸੀਂ ਉਸ ਸੰਵਿਧਾਨ ਨੂੰ ਨਹੀਂ ਮੰਨਦੇ ਜਿਹੜਾ ਸਾਨੂੰ ਹੱਕ ਨਹੀਂ ਦੇ ਰਿਹਾ। ਸੋ ਅਸੀਂ ਰੋਸ ਵਜੋਂ ਮਨਾਵਾਂਗੇ ਉਸ ਦਿਨ ਨੂੰ, ਜਿੱਥੇ ਕਿਸਾਨ ਵੀ ਟਰੈਕਟਰ ਲੈ ਕੇ ਮਾਰਚ ਕਰਨਗੇ। ਮੈਂ ਬੇਨਤੀ ਕਰਦਾ ਕਿ ਜਿੱਥੇ ਕਿਸਾਨੀ ਦਾ ਝੰਡਾ ਟਰੈਕਟਰ ਤੇ ਹੋਏਗਾ, ਉੱਥੇ ਇੱਕ ਕੌਮੀ ਇਨਸਾਫ ਮੋਰਚੇ ਦਾ ਝੰਡਾ ਤੇ ਇੱਕ ਕਾਲਾ ਝੰਡਾ ਜਿਹੜਾ ਰੋਸ ਪ੍ਰਗਟ ਕਰਦਾ ਆਪਣਾ, ਉਹ ਹੋਣਾ ਚਾਹੀਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਅੰਤ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਭਾਈ ਗੁਰਚਰਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਲਖਵੀਰ ਸਿੰਘ ਜੀ ਸੋਂਟੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਫਤਿਹ, ਸੁਖਚੈਨ ਸਿੰਘ ਜੀ ਅਤਲਾ, ਕੌਮੀ ਜਨਰਲ ਸਕੱਤਰ, ਜਸਪਾਲ ਸਿੰਘ ਜੀ ਸਲਾਣਾ, ਮੱਖਣ ਸਿੰਘ ਸੋਹਾਲੀ ਜਨਰਲ ਸਕੱਤਰ। ਤੇ ਇੱਕ ਬੇਨਤੀ ਕਰਦੇ ਹਾਂ ਵੀ ਜਿਹੜੇ ਇੱਥੇ ਸਮਾਣੇ ਦੀ ਸੰਗਤ ਹੈ, ਕੋਈ ਜੇ ਸਾਨੂੰ ਬਿਸਤਰਿਆਂ ਦੀ ਕਿਸੇ ਦੀ ਕੋਈ ਦੇ ਸਕਦਾ, ਕਿਸੇ ਗੁਰਦੁਆਰੇ 'ਚ ਲੋੜ ਨੇ ਉਰੇ ਬਿਸਤਰਿਆਂ ਦੀ ਸੰਗਤ ਨੂੰ ਜਿਹੜੀ ਰਹਿੰਦੀ ਹੈ ਉਹਦੀ ਲੋੜ ਹੈ, ਉਹ ਜ਼ਰੂਰ ਕਿਰਪਾ ਕਰਨਾ। ਹੁਣ ਆਪਾਂ ਭਾਈ।